ਸ਼੍ਰੀ ਮੁਕਤਸਰ ਸਾਹਿਬ ਵਿਖੇ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਉਸ ਵੇਲੇ ਵੇਖਣ ਨੂੰ ਮਿਲਿਆ, ਜਦ ਕੁਝ ਲੋਕਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਲੈਸ ਹੋ ਕੇ ਇੱਕ ਹੱਡੀਆਂ ਦੇ ਹਸਪਤਾਲ ਦੇ ਵਿੱਚ ਡਾਕਟਰੀ ਸਟਾਫ ਦੇ ਉੱਪਰ ਹਮਲਾ ਕਰ ਦਿੱਤਾ ਗਿਆ। ਇਹ ਸਾਰੀਆਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ। ਸਪਸ਼ਟ ਤੌਰ ਤੇ ਹਸਪਤਾਲ ਦੇ ਵਿੱਚ ਹੋਈ ਗੁੰਡਾਗਰਦੀ ਨੂੰ ਵੇਖਿਆ ਜਾ ਸਕਦਾ। ਤਾਂ ਹਸਪਤਾਲ ਸਟਾਫ ਨੇ ਦੋਸ਼ ਲਾਇਆ ਕਿ ਇਸ ਹਮਲੇ ਦੇ ਜ਼ਿੰਮੇਵਾਰ ਨੌਜਵਾਨ ਦੇ ਵੱਲੋਂ ਹਸਪਤਾਲ ਦੇ ਸਟਾਫ ਮੈਂਬਰਾਂ ਦੇ ਨਾਲ ਗਲਤ ਹਰਕਤ ਕੀਤੀ ਗਈ ਸੀ। ਤਾਂ ਨੌਜਵਾਨ ਦੇ ਵੱਲੋਂ ਆਪਣੇ ਹੋਰ ਸਾਥੀਆਂ ਦੇ ਨਾਲ ਹਸਪਤਾਲ ਦੇ ਡਾਕਟਰੀ ਸਟਾਫ ਤੇ ਜਾਨਲੇਵਾ ਹਮਲਾ ਕੀਤਾ ਗਿਆ। ਇਸ ਤੋਂ ਬਾਅਦ ਗੁੱਸੇ ਦੇ ਵਿੱਚ ਆਏ ਡਾਕਟਰਾਂ ਦੇ ਵੱਲੋਂ ਸ਼ਹਿਰ ਦੀ ਮੁੱਖ ਸੜਕ ਤੇ ਬੈਠ ਕੇ ਧਰਨਾ ਪ੍ਰਦਰਸ਼ਨ ਕਰਦਿਆਂ ਮੰਗ ਕੀਤੀ ਗਈ ਹੈ ਕਿ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਲੋਕਾਂ ਨੂੰ ਜਲਦ ਗ੍ਰਿਫਤਾਰ ਕਰਕੇ ਇਸ ਮਾਮਲੇ 'ਚ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਦੂਜੇ ਪਾਸੇ ਹਮਲੇ ਦੇ ਜ਼ਿੰਮੇਵਾਰ ਦੱਸੇ ਜਾਂਦੇ ਨੌਜਵਾਨ ਦੇ ਵੱਲੋਂ ਸੋਸ਼ਲ ਮੀਡੀਆ ਦੇ ਰਾਹੀਂ ਆਪਣਾ ਪੱਖ ਰੱਖਿਆ ਗਿਆ। ਉਸ ਦਾ ਕਹਿਣਾ ਹੈ ਕਿ ਹਸਪਤਾਲ ਦੇ ਕੁਝ ਲੋਕਾਂ ਵੱਲੋਂ ਉਸ ਦੇ ਨਾਲ ਕੁੱਟਮਾਰ ਕੀਤੀ ਗਈ ਸੀ, ਜਿਸ ਦੇ ਬਦਲੇ ਉਸ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਮੌਕੇ ਤੇ ਪਹੁੰਚੇ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਦੇ ਖਿਲਾਫ ਜਲਦ ਕਾਰਵਾਈ ਕੀਤੀ ਜਾਵੇਗੀ। ਸ਼੍ਰੀ ਮੁਕਤਸਰ ਸਾਹਿਬ ਤੋਂ ਵਿਸ਼ੇਸ਼ ਸਹਿਯੋਗੀ ਆਦੇਸ਼ ਸ਼ਰਮਾ ਦੀ ਰਿਪੋਰਟ।
ਉਹ ਸਰ, ਤੁਸੀਂ ਬੰਦੇ ਲੱਭ ਲਓ, ਸਟੇਟਮੈਂਟ ਮੈਂ ਤੁਹਾਨੂੰ ਆਪੇ ਘਰੇ ਦੇ ਦੂੰਗਾ।
ਅਸੀਂ ਬੰਦੇ ਦੀ ਕੋਸ਼ਿਸ਼ ਕਰੀ ਜਾਂਦੇ ਹਾਂ।
ਪਰ ਕੋਸ਼ਿਸ਼ ਕਰ ਲਓ ਸਰ, ਮੈਂ ਤਾਂ ਇੱਥੇ ਹੀ ਬੈਠਾ।
ਅਸੀਂ ਤਾਂ ਬੈਠੇ
ਮੈਂ ਕਿਹਾ ਸਰ, ਮੈਂ ਡੀਜੀਪੀ ਸਾਹਿਬ ਵੀ ਤੁਹਾਡੇ ਆ ਰਹੇ ਆ, ਫਿਕਰ ਨਾ ਕਰਿਓ।
ਅਸੀਂ ਰਾਤ ਤੱਕ ਇੱਥੇ
ਅਸੀਂ ਰਾਤ ਦੇ ਇੱਥੇ ਹੀ ਬੈਠੇ ਆ ਸਰ। ਮੈਂ ਤੁਹਾਡੀ ਸਾਰੇ ਲੜਾਈ ਨਾ ਡਾਕਟਰ ਦੀ ਨਹੀਂ ਹੈਗੀ, ਇਹ ਲੜਾਈ ਜਿਹੜੀ ਆ ਇਹ ਸਾਡੀ ਭੈਣਾਂ ਦੀ, ਸਾਡੀ ਕੁੜੀਆਂ ਦੀ ਹੈ। ਸਰ, ਸਟੇਟਮੈਂਟ ਹੋ ਗਈ ਯਾਰ, ਇਦੋਂ ਬਾਅਦ ਕੀ ਸਟੇਟਮੈਂਟ ਆ? ਮੇਰੇ ਤੇ ਅਟੈਕ ਹੋਇਆ, ਸਾਡੇ ਕੋਲੇ ਕੋਈ ਸਟੇਟਮੈਂਟ
ਬਿਲਕੁਲ ਬਿਲਕੁਲ ਬਈ।
Jindal Hospital Heart Centre, Shri Muktsar Sahib. ਮੈਂ ਆਪਣੇ ਹਸਪਤਾਲ 'ਚ ਬੈਠਾ ਕੰਮ ਕਰ ਰਿਹਾ ਸੀ ਤਾਂ ਸਾਡੀ ਐਸੋਸੀਏਸ਼ਨ ਦਾ ਮੈਸੇਜ ਆਇਆ ਕਿ ਤੁਸੀਂ ਇੱਥੇ ਡਾਕਟਰ ਜੈਨ ਦੇ ਹਸਪਤਾਲ ਪਹੁੰਚੋ, ਇੱਥੇ ਕੋਈ ਬਹੁਤ ਵੱਡਾ ਕਾਂਡ ਹੋ ਗਿਆ। ਤੇ ਜਦੋਂ ਅਸੀਂ ਇੱਥੇ ਆਏ ਤਾਂ ਇੱਥੇ ਜਿਹੜਾ ਹੈਗਾ ਅੰਦਰ ਤਾਂ ਨਹੀਂ ਗਏ, ਬਾਹਰ ਹੀ ਜਿਹੜਾ ਬਾਈਪਾਸ ਹੈਗਾ ਉੱਥੇ ਰੋਕ ਲਾਈ ਹੋਈ ਹੈ, ਬੰਨ ਲਾਇਆ ਹੋਇਆ ਹੈ। ਔਰ ਮੇਰੇ ਨਾਲ ਹੀ ਇੱਥੇ ਇੱਕ ਸੱਜਣ ਬੈਠੇ ਸੀ। ਮੈਂ ਉਹਨਾਂ ਨੂੰ ਪੁੱਛਿਆ ਆ ਕੇ, ਮੈਂ ਕਿਹਾ ਵੀ ਗੱਲ ਕੀ ਹੋਈ ਹੈ? ਉਹ ਮੌਕੇ ਦੇ ਗਵਾਹ ਸੀ। ਉਹਨਾਂ ਨੇ ਕਿਹਾ ਕਿ ਉੱਥੇ 8-10 ਬੰਦੇ ਆਏ ਸੀ, ਉਹਨਾਂ ਕੋਲ ਬਰਛੇ ਸੀ, ਤਲਵਾਰਾਂ ਸੀ ਔਰ ਉਹਨਾਂ ਨੇ ਡਾਕਟਰ ਸਾਹਿਬ ਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਔਰ ਜਿਹੜਾ ਹੈਗਾ ਸਾਰਾ ਹਸਪਤਾਲ ਤੋੜਤਾ। ਔਰ ਫਿਰ ਮੈਂ ਉਹਨੂੰ ਪੁੱਛਿਆ, ਬਾਈ ਗੱਲ ਕੀ ਸੀ, ਕਾਰਨ ਕੀ ਸੀ? ਤਾਂ ਉਹ ਕਹਿੰਦੇ ਕਿਸੇ ਸਟਾਫ ਮੈਂਬਰ ਦੀ ਕੋਈ ਗੱਲਬਾਤ ਸੀਗੀ ਤੇ ਕੋਈ ਪੇਸ਼ੈਂਟ। ਮੈਂ ਕਿਹਾ ਕੋਈ ਮਰੀਜ਼ ਨਾਲ ਰਿਲੇਟਡ ਗੱਲ ਸੀ? ਕਹਿੰਦੇ ਮਰੀਜ਼ ਨਾਲ ਰਿਲੇਟਡ ਕੋਈ ਗੱਲ ਨਹੀਂ ਸੀ। ਸੋ ਇਹ ਬਹੁਤ ਮਾੜੀ ਗੱਲ ਹੈ, ਗੁੰਡਾਗਰਦੀ ਹੈ। ਸਾਡੀ ਆਈਐਮਏ ਸਾਰੇ ਮੇਰੇ ਨਾਲ ਡਾਕਟਰ ਮਦਨ ਮੋਹਨ, ਡਾਕਟਰ ਸੁਖਵਿੰਦਰ ਔਰ ਸਾਰਾ ਸਟਾਫ ਸਾਡਾ, ਹੋਰ ਵੀ ਸਾਡੇ ਸਾਰੇ ਹਸਪਤਾਲ ਦੇ ਸਟਾਫ ਮੈਂਬਰ ਵੀ ਇੱਥੇ ਆ ਜਾਣਗੇ। ਅਸੀਂ ਇਹਦਾ ਵਿਰੋਧਤਾ ਕਰਦੇ ਹਾਂ ਔਰ ਸਾਨੂੰ ਇਨਸਾਫ ਮਿਲਣਾ ਚਾਹੀਦਾ। Thank you.
ਸਰੇਆਮ ਜਿਵੇਂ ਦਿਨ ਦਿਹਾੜੇ ਇਦਾਂ ਦੀ ਘਟਨਾ ਹੋ ਜਾਣੀ ਪੰਜਾਬ ਦੇ ਵਿੱਚ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਇਹ ਬਹੁਤ ਮਾੜੀ ਗੱਲ ਹੈ। ਮਤਲਬ ਸਾਨੂੰ ਤਾਂ ਹੁਣ ਜਿਹੜਾ ਲੱਗਦਾ ਹੈ ਕਿ ਇੱਥੇ ਕੰਮ ਕਰਨਾ ਹੀ ਔਖਾ ਹੋ ਗਿਆ ਹੈ। ਰੋਜ਼ ਕੋਈ ਨਾ ਕੋਈ ਘਟਨਾ ਕਿਸੇ ਡਾਕਟਰ ਨਾਲ ਵਾਪਰ ਜਾਂਦੀ ਹੈ। ਸਾਰੀਆਂ ਮੀਡੀਆ 'ਚ ਤਾਂ ਨਹੀਂ ਆਉਂਦੀਆਂ, ਲੇਕਿਨ ਡੇਲੀ ਕੋਈ ਨਾ ਕੋਈ ਕਾਂਡ ਹੋਈ ਜਾ ਰਿਹਾ ਸਾਡੇ ਨਾਲ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਜਿਹੜੀ ਇਹ ਸੁਰੱਖਿਆ ਸਾਰੇ ਹਸਪਤਾਲਾਂ ਨੂੰ ਦਿੱਤੀ ਜਾਵੇ ਔਰ ਜਿਹੜੇ ਬੰਦੇ ਇਸ ਕਾਂਡ ਦੇ ਲਈ ਹੈਗੇ, ਉਹਨਾਂ ਤੇ ਪੁਲਿਸ ਕਾਰਵਾਈ ਕੀਤੀ ਜਾਵੇ ਔਰ ਜਲਦੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ।
ਇਹ ਮੌਕੇ ਤੇ ਪਹੁੰਚੇ ਜੀ, ਮੌਕੇ ਤੇ ਪੜਤਾਲ ਕਰ ਰਹੇ ਹਾਂ ਕੀ ਗੱਲਬਾਤ ਹੋਈ ਹੈ। ਪੜਤਾਲ ਤੋਂ ਬਾਅਦ ਜੋ ਵੀ ਪੜਤਾਲ ਦੇ ਵਿੱਚ ਸਾਹਮਣੇ ਆਊਗਾ ਤੱਥਾਂ ਦੇ ਆਧਾਰ ਤੇ ਉਹ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਹੁਣ ਤੱਕ ਜਾਂਚ ਤੋਂ ਪਤਾ ਲੱਗਿਆ ਜੀ ਕਿਉਂ ਇਹ ਮੰਨ ਲਓ ਭੰਨ ਤੋੜ ਕੀਤੀ ਗਈ ਹੈ ਔਰ ਕਿੰਨੇ ਜਾਣੇ ਸੀਗੇ ਜੀ?
ਨਹੀਂ, ਹਜੇ ਪੜਤਾਲ ਕਰ ਰਹੇ ਹਾਂ ਜੀ। ਪੜਤਾਲ ਕਰਕੇ ਉਸ ਤੋਂ ਬਾਅਦ ਜੋ ਵੀ ਤੱਥਾਂ ਦੇ ਆਧਾਰ ਤੇ ਕਾਰਵਾਈ ਅਮਲ ਵਿੱਚ ਲਿਆ ਕੇ ਕਾਰਵਾਈ ਕਰ ਰਹੇ ਹਾਂ।
ਮਾਲਵਾ ਹਸਪੀਟਲ ਡਾਕਟਰ ਜੈਨ ਦਾ ਜਿਹੜਾ ਹੈਗਾ ਹੱਡੀਆਂ ਦਾ ਹਸਪਤਾਲ ਹੈਗਾ, ਉੱਥੋਂ ਜਿਹੜੀ ਹੈ ਅਜੇ ਫੋਨ ਤੇ ਇਤਲਾਹ ਆਈ ਸੀ ਥਾਣਾ ਸਦਰ ਦੇ ਵਿੱਚ ਕਿ ਇਹਨਾਂ ਦੇ ਕੋਈ ਰਿਸੈਪਸ਼ਨ ਤੇ ਲੜਕੀ ਕੰਮ ਕਰਦੀ ਹੈ। ਉਹ ਲੜਕੀ ਦਾ ਕੋਈ ਜਦੋਂ ਆਟੋ ਤੇ ਆ ਰਹੀ ਸੀ, ਕੋਈ ਜਿਹੜਾ ਵਾ ਵਿਅਕਤੀ ਆ ਉਹਦਾ ਪਿੱਛਾ ਕਰਦਾ ਆ ਰਿਹਾ ਸੀ ਤੇ ਜਦੋਂ ਪਿੱਛਾ ਕਰਦਾ ਕਰਦਾ ਉਹ ਹਸਪਤਾਲ ਪਹੁੰਚਿਆ ਤਾਂ ਇੱਥੇ ਜਿਹੜਾ ਹੈਗਾ ਕੋਈ ਜਿਹੜਾ ਨੋਟਿਸ 'ਚ ਆ ਰਿਹਾ ਵੀ ਉਹਨੂੰ ਇੱਥੋਂ ਇਹਨਾਂ ਨੇ ਕੋਈ ਝਿੜਕ ਝੁੜਕ ਕੇ ਵਾਪਸ ਭੇਜਿਆ ਤੇ ਜਿਸ ਤੋਂ ਬਾਅਦ ਉਹ ਆਪਣੇ ਹੋਰ ਕੋਈ ਦੋਸਤ ਲੈ ਕੇ ਆ ਕੇ ਉਹਨੇ ਹਸਪਤਾਲ ਦੇ ਜਿਹੜੇ ਆ ਕੇ ਸ਼ੀਸ਼ੇ ਭੰਨੇ ਆ, ਕੋਈ ਝਗੜਾ ਕੀਤਾ, ਜਿਹਦੀ ਅਸੀਂ ਜਿਹੜੀ ਹੈ ਬਿਆਨ ਲਿਖ ਕੇ ਕਾਰਵਾਈ ਕਰ ਰਹੇ ਹਾਂ ਤੇ ਅੱਗੇ ਜਿਹੜੀ ਹੈ ਪੜਤਾਲ ਕਰ ਰਹੇ ਹਾਂ। ਇਹ ਪਤਾ ਲੱਗਿਆ ਵੀ ਇੱਕ ਸੰਧੂ ਸੰਧੂ ਨਾਮ ਦਾ ਲੜਕਾ ਜਿਹਦੇ ਤੇ ਪਹਿਲਾਂ ਵੀ ਉਹ ਐਨਡੀ ਉਂਡੀ ਦੇ ਜਾਂ ਹੋਰ ਪਰਚੇ ਦਰਜ ਹੈਗੇ ਆ, ਕ੍ਰਿਮੀਨਲ ਰਿਕਾਰਡ ਹੈ। ਉਹਦੇ ਨਾਲ ਤਾਂ ਜਿਹੜੇ ਹੈਗੇ ਆ ਕੁਝ ਹੋਰ ਵਿਅਕਤੀ ਸੀਗੇ, ਜਿਹੜੀ ਅਜੇ ਸਾਰੀ ਡਿਟੇਲ ਅਸੀਂ ਲੈਣੀ ਆ। ਮਿਲਣ ਤੋਂ ਬਾਅਦ ਜੋ ਅਗਲੀ ਕਾਰਵਾਈ ਹੈ, ਸੱਚਾਈ ਸਾਹਮਣੇ ਆਉਣ ਤੇ ਜਿਹੜੀ ਬਣਦੀ ਕਾਰਵਾਈ ਹੈ ਤੁਰੰਤ ਅਮਲ 'ਚ ਲਿਆਂਦੀ ਜਾਊਗੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਆਪਦਾ ਮੁੱਦਾ ਰੱਖਣਾ ਚਾਹਣਾ, ਮੇਰੇ ਵੀ ਇੱਕ ਬੰਨਿਓ ਗੱਲ ਸੁਣੋ, ਇਹ ਨਹੀਂ ਉਹਨਾਂ ਦੀ ਇਕੱਲੀ ਸੁਣੀ ਆਓ। ਹਸਪੀਟਲ 'ਚ ਜਿਹੜਾ ਮੁਕਤਸਰ ਕੰਮ ਹੋਇਆ, ਮੈਂ ਅਮਰ ਸੰਧੂ ਹਾਂ, ਜਿਹੜਾ ਮਤਲਬ ਕਿ ਇੱਕ ਪਾਸਾ ਨਾ ਨਾ ਦੇਖੋ, ਮੇਰੀ ਵੀ ਗੱਲ ਸੁਣੋ। ਅਕਸਰ ਮੇਰੇ ਗਲ ਪਏ ਆ, ਅੱਧਾ ਘੰਟਾ ਉਹਨਾਂ ਨੂੰ ਕਹੋ, ਜਿਹੜੀਆਂ ਤੁਸੀਂ ਵੀਡੀਓ ਮੇਰੀਆਂ ਪਾਈ ਜਾਂਦੇ ਹੋ ਨਾ, ਇਹ ਉਹਨਾਂ ਕੋ ਅੱਧਾ ਘੰਟਾ ਪੌਣਾ ਘੰਟਾ ਮਗਰ ਵੀਡੀਓ ਕੱਢ ਕੇ ਵੇਖੋ ਜਿਹੜਾ ਇਹ ਮੇਰੇ ਗਲ ਪਏ ਆ। ਲੜਕੀ ਨੂੰ ਪੁੱਛ ਲਓ, ਜੇ ਉਹਨੂੰ ਮੈਂ ਡਿਸਟਰਬ ਕੀਤਾ ਜਾਂ ਉਹਦੀ ਮੈਂ ਬਾਂਹ ਫੜੀ ਹੈ ਜਾਂ ਮੈਂ ਕੁਝ ਵੀ ਕੀਤਾ ਹੈ, ਠੀਕ ਹੈ, ਗੁਰਦੁਆਰੇ ਸਹੁੰ ਦੇ ਦੇ, ਠੀਕ ਹੈ, ਜੇ ਮੈਨੂੰ ਕੁਝ ਵੀ ਛੇੜਿਆ ਜਾਂ ਉਹਨੂੰ ਕੁਝ ਵੀ ਮੈਂ ਕੀਤਾ ਹੈ, ਉਹਨੇ ਆ ਕੇ ਆਖਿਆ ਮੈਨੂੰ ਛੇੜਦਾ ਹੈ, ਠੀਕ ਹੈ, ਉਹਨੇ ਹੋਰ ਹੀ ਮੁੱਦਾ ਬਣਾਤਾ। ਇਹ ਆ ਕੇ ਮੇਰੇ ਪੰਜ ਸੱਤ ਜਣੇ ਗਲ ਪੈ ਗਏ, ਇਹਨਾਂ ਨੇ ਮੇਰੇ ਮਾਰੀਆਂ, ਠੀਕ ਹੈ, ਆਹ ਡੈਂਟ ਪਾਏ ਪਏ ਆ, ਠੀਕ ਹੈ, ਇਹਨਾਂ ਨੂੰ ਮੈਂ ਕਿਵੇਂ ਛੱਡ ਦਿਆਂ? ਇੱਕ ਆ ਜਿਹੜਾ ਕੈਪ ਜੀ ਵਾਲਾ ਮੋਟਾ, ਇਹ ਮੇਰੇ ਗਲ ਪਿਆ ਹੈ। ਇਹ ਜਦੋਂ ਅਸੀਂ ਆਏ ਨਾ, ਇਹਨੂੰ ਆਏ ਇਦੋਂ ਹੀ ਮਾਂਜਣ, ਇਹ ਲੁਕਿਆ ਕਿਉਂ ਆ? ਜੇ ਇਹ ਸੱਚਾ ਸੀ ਉੱਥੇ ਖੜਦਾ, ਜੇ ਇਹ ਸੱਚਾ ਸੀ ਨਾ ਉੱਥੇ ਖੜਦਾ, ਫਿਰ ਸਾਡੇ ਨਾਲ ਗੱਲ ਕਰਦਾ। ਸਾਡੀ ਲੜਾਈ ਹੋਈ ਹੈ, ਨਾ ਅਸੀਂ ਕੁੜੀਆਂ ਨੂੰ ਫਿੱਟੇ ਮੂੰਹ ਆਖਿਆ, ਨਾ ਹੀ ਡਾਕਟਰ ਨੂੰ ਕਦੇ ਕੁਛ ਆਖਿਆ। ਡਾਈਨ ਡਾਕਟਰ ਦੇ ਅਸੀਂ ਰੂਮ 'ਚ ਗਏ ਆ।
ਅਜੇ ਵੀ ਮੈਂ ਜਿਹੜਾ ਉਹ ਬੋਲਦਾ ਨਾ, ਮੇਰੇ ਤੇ ਲੜਕੀ ਦਾ ਇਲਜ਼ਾਮ ਲਾਈ ਜਾਂਦਾ, ਐਂ ਕਰਦਾ, ਇੰਨੇ ਸਾਲ ਹੋ ਗਏ ਨੇ ਕਦੇ, ਠੀਕ ਹੈ, ਕਦੇ ਲੜਕੀ ਦਾ ਕਦੇ ਅੱਜ ਤੱਕ ਨਾ ਮੇਰੇ ਤੇ ਮੁਕੱਦਮਾ, ਨਾ ਕਦੇ ਮੈਂ ਅਜਾ, ਠੀਕ ਹੈ, ਮੈਂ ਅਜਾ ਹੈ ਨਹੀਂਗਾ, ਠੀਕ ਹੈ, ਮੈਂ ਹਰੇਕ ਨੂੰ ਭੈਣ ਸਮਝਦਾ, ਠੀਕ ਹੈ, ਨਾ ਮੇਰੇ 'ਚ ਇਦਾਂ ਦੀ ਕੋਈ ਗੱਲਬਾਤ ਹੀ ਹੈ ਨਹੀਂ ਮੇਰੇ ਦਿਲ 'ਚ। ਨਾ ਕੁੜੀ ਨੂੰ ਪੁੱਛ ਲਓ, ਜਿਹੜੀ ਕੁੜੀ ਕਹਿੰਦੀ ਆ ਉਹਨੂੰ ਮੈਂ ਕੀ ਕਿਹਾ, ਠੀਕ ਹੈ, ਕੁੜੀ ਨੂੰ ਬੁਲਾ ਲਓ ਤੇ ਕੁੜੀ ਸਾਫ਼ ਕਰ ਲਓ। ਇਹ ਗੱਲਾਂ ਕਾਹਦੀ ਗੱਲੋਂ ਕਰੀ ਜਾਂਦੇ? ਕੁੜੀ ਨੂੰ ਛੇੜਿਆ, ਅੱਜ ਸੇਫ ਨਹੀਂ, ਚੈਨਲ ਕੀ ਕਰੀ ਜਾਂਦੇ ਆ, ਬੱਚੀਆਂ ਨਹੀਂ ਸੇਫ, ਆਹ ਨਹੀਂ ਸੇਫ। ਇਹ ਕੋਈ ਗੱਲਾਂ ਕਰਨ ਵਾਲੀਆਂ? ਕੀ ਮੈਂ ਕਿਡਨੈਪ ਕਰ ਲਿਆ ਉਹਨੂੰ? ਕੀ ਚੱਕ ਲਿਆ ਕੁੜੀ ਨੂੰ ਮੈਂ? ਠੀਕ ਹੈ, ਆ ਜਿਹੜਾ ਬੋਲਦਾ ਨਾ, ਜਿਹੜਾ ਮੇਰੇ ਗਲ ਪਿਆ ਆ ਮੋਟੂ ਜਿਹਾ, ਬੰਦਾ ਬਣ ਕੇ ਇਹਨੂੰ ਕਹਿ ਸੱਚ ਦੱਸ। ਅੱਧਾ ਘੰਟਾ ਪਹਿਲਾਂ ਜਿਹੜੀਆਂ ਵੀਡੀਓ ਨਾ, ਜਿਹੜੀਆਂ ਤੁਸੀਂ ਮੇਰੇ ਮਾਰੀਆਂ, ਉਹ ਵੀਡੀਓ ਦੇ ਇਹਨਾਂ ਨੂੰ ਕੱਢ ਕੇ, ਠੀਕ ਹੈ, ਜਿਹੜੇ ਅਸੀਂ ਐਂਟਰ ਹੋਏ ਆ, ਅਸੀਂ ਤੇਰੇ ਮਾਰਨ ਆਏ ਆ, ਉਹ ਤੂੰ ਵੀਡੀਓ ਦੇਈ ਜਾਣਾ ਕੱਢ ਕੱਢ ਕੇ, ਠੀਕ ਹੈ। ਲੜਕੀਆਂ ਨੂੰ ਅਸੀਂ ਫਿੱਟੇ ਮੂੰਹ ਨਹੀਂ ਆਖਿਆ ਜਦੋਂ ਆਏ ਆ, ਤੇ ਹਾਲਾਂਕਿ ਲੜਕੀ ਇਲਜ਼ਾਮ ਲਾਈ ਜਾਂਦੀ ਮੇਰੇ ਤੇ। ਲੈ ਦੱਸੋ, ਸਾਰਾ ਕੁਝ ਇਹਨਾਂ ਦਾ ਸਿਖਾਇਆ ਹੋਇਆ, ਠੀਕ ਹੈ। ਲੜਕੀ ਇਹਨਾਂ ਦੀ ਇਹਨਾਂ ਦੀ ਭਾਸ਼ਾ ਬੋਲੂਗੀ ਜਿਵੇਂ ਇਹਨਾਂ ਨੇ ਕਿਹਾ, ਠੀਕ ਹੈ। ਮੈਂ ਇਹੀ ਬੇਨਤੀ ਕਰੂੰਗਾ, ਜਿਹੜੀ ਵੀਡੀਓ ਇਹਨਾਂ ਤੋਂ ਪਹਿਲਾਂ ਕਢਾਓ ਜਿਹੜੇ ਮੇਰੇ ਗਲ ਪਏ ਨੇ, ਠੀਕ ਹੈ। ਮੈਂ ਉਹ ਬੰਦੇ ਨੂੰ ਕਿਵੇਂ ਛੱਡਾਂ? ਅੱਜ ਤੱਕ ਮੇਰੇ ਚਪੇੜ ਨਹੀਂ ਵੱਜੀ ਕੋਈ, ਮੇਰਾ ਵੀ ਨਾਂ ਹੈ ਯਾਰ, ਮੇਰੇ ਤੇ ਮੁਕੱਦਮੇ ਰਹੇ ਆ ਯਾਰ, ਠੀਕ ਹੈ। ਇਹ ਬੰਦੇ ਮੇਰੇ ਗਲ ਪੈ ਗਏ, ਲੈ ਦੱਸ, ਬਿਨਾਂ ਗੱਲ ਤੋਂ ਆ ਕੇ ਚਪੇੜ ਮਾਰੀ, ਫਿਰ ਇਹਨੇ ਗਲ ਫੜਿਆ ਕਦੀ ਕੁਛ, ਠੀਕ ਹੈ। ਮੈਂ ਇਹੀ ਬੇਨਤੀ ਕਰੂੰਗਾ ਤੁਹਾਡੇ ਅੱਗੇ ਹੱਥ ਜੋੜ ਕੇ, ਜਿਹੜੀ ਇਹਨਾਂ ਵੀਡੀਓ ਪਹਿਲਾਂ ਕਢਵਾ ਲਓ, ਜਿਹੜੀਆਂ ਅੱਧਾ ਪੌਣਾ ਘੰਟਾ ਪਹਿਲਾਂ ਜਿਹੜਾ ਮੈਂ ਆਇਆ ਇਹ ਗਲ ਪਏ ਨੇ, ਠੀਕ ਹੈ, ਉਹ ਵੀਡੀਓ ਕਢਵਾ ਲਓ ਇਹਨਾਂ ਤੋਂ, ਠੀਕ ਹੈ। Thank you. Waheguru ji ਕਾ ਖਾਲਸਾ, ਵਾਹਿਗੁਰੂ।
ਗੱਲ ਸੁਣ ਵੀਰ, ਤੇਰੇ ਨਾਲ ਰੌਲਾ ਸੀਗਾ, ਠੀਕ ਆ, ਤੇਰੇ ਨਾਲ ਹੈਗੀ ਆ, ਕੁੜੀ ਦੀ ਕੋਈ ਨਾ ਵਿੱਚ ਲਿਆ, ਕੁੜੀ ਦਾ ਵਿਚਾਰੀ ਨੂੰ ਕਿਉਂ ਬਦਨਾਮ ਕੀਤਾ ਸਾਡੇ ਧੀਆਂ ਭੈਣਾਂ, ਹਨਾ? ਤੇ ਤੂੰ ਸਿੱਧਾ ਨਿਬੜ ਖਾਂ ਯਾਰ, ਉਹਦੇ ਤੋਂ ਕਿਉਂ ਵਿਚਾਰੀ ਤੋਂ ਕੀਤਾ, ਨਾ ਉਹਨੂੰ ਕੋਈ ਪਤਾ ਨਾ ਸ਼ਤਾ, ਹਨਾ? ਇਹਦੇ ਤੂੰ ਗਲ ਪਿਆ, ਪੁਰਾਣੀ ਲਾਗ ਡਾਟ ਆ, ਤੂੰ ਉਹਦੇ ਵਿੱਚ ਨਿਬੜ ਜਿਹੜੀ ਗੱਲ ਆ। ਹੈਂ? ਉਹ ਕੁੜੀ ਨੂੰ ਕਾਹਤੋਂ ਤੂੰ ਵਾਰੀ-ਵਾਰੀ ਕਰੀ ਜਾਂਦਾ ਹਨਾ, ਧਰਨੇ ਤੇ ਬਹਿ ਗਏ ਹਨਾ, ਕੁੜੀ ਦਾ ਐਵੇਂ ਇਸ਼ੂ ਬਣਾਈ ਜਾਂਦੇ ਆ। ਜਿਹੜੀ ਗੱਲ ਆ ਉਹ ਕਰ, ਸਿੱਧਾ ਬੰਦੇ ਵਾਲੀ ਗੱਲ ਕਰ, ਮਰਦਾਂ ਵਾਲੀ, ਜਨਾਨੇ ਵਾਲੀ ਨਾ ਕਰ।
ਨਾਲੇ ਡਾਕਟਰ ਸਾਹਿਬ ਨਾਲ ਸਾਡਾ ਕੋਈ ਰੌਲਾ ਨਹੀਂਗਾ। ਧਰਨਾ ਲਾ ਕੇ ਬਹਿ ਗਏ ਯਾਰ ਸੜਕ ਤੇ, ਸਾਰਾ ਟ੍ਰੈਫਿਕ ਰੋਕਤਾ, ਸਾਰਾ ਕੁਝ, ਸ਼ਰਮ ਕਰ ਲਈ। ਮੈਂ ਡਾਕਟਰ ਦੇ ਰੂਮ 'ਚ ਆਇਆ ਨਹੀਂ, ਨਾ ਮੈਂ ਡਾਕਟਰ ਨੂੰ ਫਿੱਟੇ ਮੂੰਹ ਵੀ ਕਿਹਾ, ਕਿਸੇ ਡਾਕਟਰ ਨੂੰ ਮੈਂ ਕਿਹਾ ਹੀ ਨਹੀਂ। ਜਿਹੜੇ ਮੇਰੇ ਗਲ ਪਏ ਆ, ਅਸੀਂ ਤੇ ਇਹਨਾਂ ਨੂੰ ਨਿਬੜਨਾ ਸੀਗਾ, ਨਾ ਅਸੀਂ ਲੜਕੀਆਂ ਨੂੰ ਕੁਝ ਕਿਹਾ, ਨਾ ਕੋਈ ਲੈਣ।